ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਰਿਹਾ ਦੋ ਢਾਈ ਵੱਜ ਰਹੇ ਨੇ ਤੇ ਹੁਣ ਆਪਾਂ ਪਸ਼ੂਆਂ ਨੂੰ ਪਾਉਣੇ ਆਗੇ ਕੱਖ। ਤੇ ਕੱਖ ਪਾ ਕੇ ਪਹਿਲਾਂ ਆਪਾਂ ਸਵੇਰ ਦੇ ਉਹ ਲੱਗ ਰਹੇ ਸੀ ਸਵਾਤ ਸਮਾਰੀ ਹੈਗੀ ਤੇ ਅੰਦਰ ਕਮਰੇ ਸਮਾਰਨ ਵਾਲੇ ਤੇ ਤੇ ਉਹ ਕਮਰੇ ਸਮਾਰੇ ਨੇ ਪੁਰਾਣੇ ਘਰੇ। ਤੇ ਅੱਜ ਆਪਾਂ ਸਵੇਰੇ ਵੀਡੀਓ ਨਹੀਂ ਬਣਾਈ ਹੈਗੀ ਤੇ ਕੰਮ ਜਿਹਾ ਜ਼ਿਆਦੇ ਸੀ, ਤਾਂ ਕਰਕੇ ਆਪਾਂ ਤੋਂ ਬਣੀ ਨਹੀਂ ਹੈਗੀ। ਤੇ ਹੁਣ ਦੋ ਢਾਈ ਵੱਜ ਗਏ, ਆਪਾਂ ਪਾਉਣੇ ਹੈਗੇ ਪਸ਼ੂਆਂ ਨੂੰ ਕੱਖ। ਤੇ ਕੱਖ ਪਾ ਕੇ ਗੱਦੇ ਬਾਹਰੇ ਕੱਢੇ ਪਏ ਨੇ, ਗੱਦਿਆਂ ਦੇ ਧੋਣੇ ਹੈਗੇ ਕਵਰ। ਕਵਰ ਵੀ ਆਪਾਂ ਹੱਥੀਂ ਧੋ ਦਾਂਗੇ ਤੇ ਸਰਫ ਜਿਹੇ ਚ ਡਬੋਏ ਪਏ ਨੇ, ਆਈਂ ਥਾਪਿਆਂ ਨਾਲ ਹੀ ਕੁੱਟ ਕੇ ਚੱਲ ਧੋ ਦਾਂਗੇ ਆਪਾਂ। ਤੇ ਇਹ ਤੋਂ ਬਾਅਦ ਫਿਰ ਹੋਰ ਕੰਮ ਕਰ ਦਿਆਂਗੇ, ਕੰਮ ਪਏ ਨੇ ਬਹੁਤ ਜ਼ਿਆਦਾ ਕਰਨ ਵਾਲੇ। ਤੇ ਆਓ ਆਪਾਂ ਪਾਉਣੇ ਆ ਮੈਸਾਂ ਨੂੰ ਕੱਖ, ਕਿਉਂਕਿ ਕਵੇਲਾ ਹੋ ਰਿਹਾ, ਕੱਖਾਂ ਦਾ ਟਾਈਮ ਹੋ ਰਿਹਾ ਹੈਗਾ। ਤੇ ਤਿੰਨ ਵਜੇ ਆਪਾਂ ਚਾਰ ਹੀ ਪਾਉਣੇ ਹੁੰਦੇ ਆਂਗੇ ਮੱਝਾਂ ਨੂੰ। ਤੇ ਆਪਣੇ ਚਾਰ ਆ ਜਾਂਦਾ ਖੇਤੋਂ ਮੱਕੀ ਦਾ, ਤੇ ਸੰਨੀ ਜੀ ਦਾ ਸੁੱਖ ਹੋ ਰਿਹਾ ਦਾ ਸੁੱਖ ਹੋ ਰਿਹਾ ਗਾ ਚਾਰ ਦਾ, ਜੇ ਸੰਨੀ ਪਾਉਣੀ ਹਲੇ ਔਖੀ ਹੈਗੀ। ਤੇ ਹੁਣ ਦੋ ਟਾਈਮ ਆਪਾਂ ਮੱਕੀ ਦਾ ਚਾਰ ਪਾ ਦੇਣੇ ਹੈਗੇ। ਅੱਜ ਤਾਂ ਸਾਰਾ ਦਿਨ ਆਈਂ ਲੰਘ ਗਿਆ ਕੰਮ ਕਰਦਿਆਂ ਦਾ, ਦੋ ਦਿਨ ਹੋ ਗਏ। ਕੱਲ੍ਹ ਰਸੋਈ ਸਮਾਰਦੇ ਨੂੰ ਲੰਘ ਗਏ, ਅੱਜ ਅੰਦਰ ਦੋ ਕਮਰੇ ਸਮਾਰੇ ਨੇ। ਕੁਛ ਇੱਧਰ ਗਰਦ ਫਰਦ ਜੀ ਜ਼ਿਆਦਾ ਪੈਂਦੀ ਹੈਗੀ। ਚਲ ਇੱਧਰ ਵੀ ਆਪਣਾ ਨਿਬੜ ਗਿਆ, ਕੱਲਾ ਰਹਿ ਗਿਆ ਚੁਬਾਰਾ। ਆਪਾਂ ਕੱਖ ਪਾ ਦਿੰਦੇ ਆ, ਮੰਮੀ ਨੇ ਦੋ ਬੱਠਲ ਗੋਹੇ ਦੇ ਹੋ ਰਹੇ ਨੇ, ਉਹ ਦੇ ਕੇ ਆਊਗੀ। ਨਿੱਘ ਬਹੁਤਾ ਹਨਾ। ਫੜ ਜਾਓ। ਹੁਣ ਕੱਖ ਪਾ ਕੇ ਆਪਾਂ ਉਹ ਲਵਾਵਾਂਗੇ ਪਸ਼ੂਆਂ ਦੇ ਚਿੱਚੜੀਆਂ ਵਾਲੀ ਦਵਾਈ ਲਾਵਾਂਗੇ। ਤੇ ਆਪਣੇ ਦਵਾਈ ਲਾਉਣੀ, ਚਿੱਚੜੀਆਂ ਬਹੁਤ ਲੱਗ ਰਹੀਆਂ ਨੇ ਡੰਗਰ ਪਸ਼ੂਆਂ ਦੇ। ਕਹਿੰਦੇ ਘੰਟਾ ਦੋ ਘੰਟੇ ਪਹਿਲਾਂ ਲਾ ਦੇ ਦਵਾਈ, ਫਿਰ ਵੀ ਪਸ਼ੂਆਂ ਨੂੰ ਨਮਾ ਦੇ। ਤੇ ਆਪਾਂ ਉਹ ਕਰਾਂਗੇ, ਹੁਣ ਦਵਾਈ ਲਾ ਦੇਣੇ ਹੈਗੇ, ਨਮਾ ਫੇਰ ਦੇਵਾਂਗੇ ਆਪਾਂ, ਗੱਦਿਆਂ ਦੇ ਕਵਰ ਧੋ ਦਾਂਗੇ, ਅੰਨੇ ਦੋ ਤਿੰਨ ਘੰਟੇ ਹੋ ਜਾਣਗੇ ਚੱਲ। ਤੇ ਫਿਰ ਆਪਾਂ ਆਪਾਂ ਨੇ ਦੋ ਤਿੰਨ ਲੀਟਰ ਪਾਣੀ ਲੈ ਲਿਆ।
ਤੇ ਉਹ ਭਾਈ ਆਇਆ ਸੀ, ਦਵਾਈ ਵੇਚਣ ਆਉਂਦਾ ਹੁੰਦਾ ਗਾ ਪਿੰਡ 'ਚ ਵਧੀਆ ਆਪਣੇ, ਤੇ ਵਧੀਆ ਦਵਾਈ ਹੁੰਦੀ ਆ ਉਹਦੇ ਲਈ। ਪਹਿਲਾਂ ਵੀ ਆਪਾਂ ਨੇ ਲਈ ਸੀ। ਤੇ ਉਹ ਦੋ ਤਿੰਨ ਲੀਟਰਾਂ ਦੇ ਵਿੱਚ ਆਪਾਂ ਇਹਦੇ ਵਿੱਚ ਪਾ ਲਾਂਗੇ ਗਲਾਸ, ਅੱਧਾ ਕੁ ਗਲਾਸ ਦਵਾਈ ਦਾ, ਤੇ ਇੰਨੀ ਕੁ ਦਵਾਈ ਪਾ ਲਾਂਗੇ। ਇਹ ਕਿਸੇ ਕੱਪੜੇ ਨਾਲ ਪਸ਼ੂਆਂ ਦੇ ਤੇ ਲਾ ਦਾਂਗੇ, ਪਿੰਡੇ ਤੇ ਲਾ ਦਾਂਗੇ। ਤੇ ਦੋ ਘੰਟੇ ਤਿੰਨ ਘੰਟੇ ਕਹਿੰਦੇ ਲੱਗੀ ਰਹਿਣ ਦੇ। ਪਹਿਲਾਂ ਵੀ ਆਪਣੇ ਆਈ ਕਰੀ ਸੀ, ਸਾਰੀਆਂ ਚਿਚੜੀਆਂ ਉਤਰ ਗਈਆਂ ਸੀ ਪਸ਼ੂਆਂ ਦੇ ਜਿੰਨੀਆਂ ਲੱਗੀਆਂ ਹੋਈਆਂ। ਤੇ ਇਹ ਦਵਾਈ ਬਹੁਤ ਵਧੀਆ ਦੇ ਕੇ ਜਾਂਦੇ ਨੇ, ਤੇ ਆਪਣੇ ਪਹਿਲਾਂ ਵੀ ਲਈ ਸੀ। ਤੇ ਹੁਣ ਕਿਸੇ ਕੱਪੜੇ ਦੀ ਮਦਦ ਨਾਲ ਜਿੱਥੇ ਚਿਚੜੀਆਂ ਨੇ ਆਪਾਂ ਉੱਥੇ ਉੱਥੇ ਦਵਾਈ ਲਾਵਾਂਗੇ, ਜ਼ਿਆਦਾ ਸਾਰੇ ਪਿੰਡੇ ਤੇ ਲਾਉਂਦੇ ਨਹੀਂ ਹੈਗੇ। ਬਹੁਤ ਚਿਚੜੀਆਂ ਲੱਗ ਗਿਆ ਸਾਡੀ ਭੈਂਸ ਤੇ ਤਾਂ। ਤੁਸੀਂ ਵੀ ਰੱਖਦੇ ਡੰਗਰ ਪਸ਼ੂ? ਆਹ ਤੇਰਾ ਨਾਮ ਕੀ ਹੈ? ਵਿਚਾਰੀ।
ਇੱਕ ਪੰਪ ਜੀ ਨਾਲ ਨਹੀਂ ਮਰਦੇ ਹੁੰਦੇ ਹੈਗੇ।
ਪੰਪ ਦੇ ਨਾਲ ਤਾਂ ਮੱਖੀਆਂ ਵਾਲੀ ਦਵਾਈ ਲਾਉਂਦੇ ਹੁੰਦੇ ਸੀ ਸਿਆਲ 'ਚ। ਮੱਖੀਆਂ ਨਹੀਂ ਪੈਂਦੀਆਂ ਸਿਆਲ 'ਚ, ਉਹ ਮੱਖੀਆਂ ਵਾਲੀ ਦਵਾਈ ਸੀ। ਚਿਚੜੀਆਂ ਵਾਲੀ ਤਾਂ ਹੀ ਲਾਉਣੇ ਹੁੰਦੇ ਆ। ਜਿਹੜਾ ਵੇਚਣ ਆਉਂਦਾ ਉਹ ਤੋਂ ਲਈ ਸੀ, ਤੜਕੇ ਫਿਰਦਾ ਸੀ।
ਕੀ?
ਦਵਾਈ ਮੈਂ ਤੇ ਕੱਲੀ ਤੂੰ ਉੱਤੇ ਨੇ ਆ ਕੱਟੀ ਤੇ ਲਾਵਾਂ ਮੈਂ ਜਿੱਥੇ
ਲੈ ਆਈ
ਨਾ ਲਾਈਟ ਨਹੀਂ ਆਈ ਹੈਗੀ। ਚੱਲ ਵਧੀਆ, ਤੂੰ ਉਹ ਕਰ ਦਿਆ ਕਰ ਸਾਈਡ। ਬਹੁਤ ਸਾਰੀ ਕੱਟੀ ਤਾਂ ਨਹੀਂ ਹੈ, ਚਿਚੜੀਆਂ ਨੇ, ਪਤਾ ਨਹੀਂ ਕਾਹ ਤੋਂ, ਇਹ ਤਾਂ ਸਭ ਤੋਂ ਵੱਧ ਨੇ। ਵਿਚਾਰੀ ਹੈਗੀ ਛੋਟੀ ਜਿਹੀ ਆ, ਮੈਂ ਤਾਂ ਜਮੀ ਐਂ ਲਾ ਦਾਂਗੀ। ਪਹਿਲਾਂ ਸਾਡੇ ਕੱਟੇ ਤੇ ਬਹੁਤ ਸੀਗੀਆਂ, ਇਹ ਦਵਾਈ ਨਾਲ ਉਦੋਂ ਮਰ ਮਰ ਗਈਆਂ ਸੀ ਸਾਰੀਆਂ ਲੱਗੀਆਂ ਹੋਈਆਂ, ਕੇਰਾ ਸਾਡੇ ਕੱਟੇ ਤੇ ਪੈ ਗਈਆਂ, ਲੱਗ ਗਈਆਂ, ਬਹੁਤ ਲੱਗੀਆਂ ਸੀ ਚਿੱਚੜੀਆਂ। ਤੇ ਇਹੀ ਦਵਾਈ ਨਾਲ ਮੈਂ ਗਿੱਲਾ ਜਿਹਾ ਪਿੰਡਾ ਕਰਕੇ ਦੋ ਤਿੰਨ ਘੰਟੇ ਬਾਅਦ ਨਵਾਤਾ, ਸਾਰੀਆਂ ਚਿੱਚੜੀਆਂ ਉੱਤਰ ਗਈਆਂ ਤੇ ਮਰ ਵੀ ਗਈਆਂ ਤੀਆਂ। ਆਹ ਵਿਚਾਰੀ ਛੋਟੀ ਜਿਹੀ ਲੱਗ ਪਤਾ ਨਹੀਂ ਕਿਵੇਂ ਗਈਆਂ ਨੇਗੀਆਂ। ਮੈਂ ਤਾਂ ਇਹਨੂੰ ਉਡੀਕਦੀ ਤੇ ਜਿਹੜੀ ਇੱਕ ਉਹ ਆਉਂਦੀ ਆ ਸੀਸੀ ਜੀ ਚ ਦਵਾਈ, ਉਹ ਤੇਜ਼ ਜ਼ਿਆਦਾ ਹੁੰਦੀ ਹੈਗੀ, ਉਹ ਮੈਂ ਲਾਈ ਨਹੀਂ ਹੈਗੀ। ਇਹ ਠੀਕ ਹੈਗੀ, ਨੀ ਛੋਟੇ ਕਟਰੂ ਬੱਚਰੂ ਨੂੰ ਉਹ ਕਰਦੀ, ਉਹ ਚੜ ਜਾਂਦੀ ਹੈਗੀ ਉੱਪਰ।
ਉਹਦਾ ਮੂੰਹ ਨਾਲ ਵੀ ਚੜ ਜਾਂਦੀ ਆ, ਬਿਮਾਰ ਹੋ ਜਾਂਦੇ ਆ ਜੇ ਮੂੰਹ ਨੂੰ ਲਾ ਲਾਂਦੇ ਨੇ।
ਹੈ। ਹਾਂ, ਜੇ ਮੂੰਹ ਵੀ ਲਾ ਲਏ ਉਹਦੇ ਨਾਲ ਕੋਈ ਐ ਪਸ਼ੂ ਜੇ ਪਿੰਡੇ 'ਚ ਲੱਗੀ ਹੋਵੇ ਤਾਂ ਵੀ ਬਿਮਾਰ ਹੋ ਜਾਂਦੇ ਨੇ। ਉਹ ਤੇਜ਼ ਜ਼ਿਆਦਾ ਹੁੰਦੀ ਹੈਗੀ। ਅਰੇ ਇਹਦੇ ਵਿਚਾਰੇ ਕਿੰਨੀਆਂ ਲੱਗੀਆਂ ਨੇ। ਅੱਗੇ ਲਾਉਂਦੇ ਹੁੰਦੇ ਤੇ ਉਹ ਹੁਣ ਤਾਂ ਆਪਣੇ ਪਿੰਡ 'ਚ ਜ਼ਿਆਦਾ ਉਹਦੀ ਵੀ ਵਿਕਦੀ ਹੈਗੀ, ਜਿਹੜੇ ਡੰਗਰ ਪਸ਼ੂ ਹੈਗੇ ਨੇ ਉਹਦੋਂ ਹੀ ਲੈਂਦੇ ਨੇ। ਬਾਣੀਆਂ ਜਾਗਾ ਵਿਚਾਰਾ, ਜਮੀ ਖਾਸੀ ਉਮਰ ਦਾ ਹੋ ਰਿਹਾ ਗਾ, ਵੇਚ ਕੇ ਜਾਂਦਾ। ਨਮਾ ਦਾਂਗੇ।
ਪਤਾ ਨਹੀਂ ਇਹ ਰੁੱਤ ਜੀ ਦਾ ਫਰਕ ਪੈਂਦਾ ਗਾ, ਲੱਗ ਬਹੁਤ ਜਾਂਦੀਆਂ ਨੇ ਆ ਰੁੱਤ ਜੀ
ਪਾਣੀ ਹੈ ਤਾਂ ਪਸ਼ੂਆਂ ਦੇ ਐਂ ਲੱਗਦੀਆਂ ਨੇ।
ਹੈ। ਹੋਰ ਪਤਾ ਨਹੀਂ ਕਾਹਤੋਂ ਲੱਗਦੀਆਂ ਨੇ ਇੰਨੀਆਂ।
ਪਸ਼ੂ ਕੌਣ ਕਹੇ ਫਿਰ?
ਇੱਧਰ ਹੋ ਹੋ ਜਾ ਇੱਧਰ, ਹੋ ਜਾ ਸਾਈਡ ਤੇ। ਹੋ, ਇੱਧਰ ਹੀ ਨਹੀਂ ਹੁੰਦਾ। ਹੋ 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 ਜਾ ਇੱਧਰ। ਇਹ ਕੱਟੀ ਨੂੰ ਤੰਗ ਕਰਦਾ, ਤਾਂ ਕਰਕੇ ਮੈਂ ਇੱਧਰ ਬੰਨਦਾ ਨਹੀਂ ਇਹਨੂੰ। ਹੋ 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 ਜਾ ਇੱਧਰ, ਡੰਡਾ ਚੱਕਣਾ ਪਊਗਾ ਇਹਦੇ ਵਾਸਤੇ ਦਾ। ਖੜ ਜਾ, ਡੰਡਾ ਚੱਕ। ਹੋ ਇੱਧਰ, ਹੋ ਹੋ ਇੱਧਰ ਹੋ, ਹੋ ਜਾ ਇੱਧਰ, ਇੱਧਰਲੇ ਪਾਸੇ ਲਾ ਦੂੰਗੀ। ਲੈ ਫੇਰ ਉੱਥੇ ਜਾ ਕੇ ਖੜ ਗਿਆ। ਆਈ ਆ ਬਚ ਦੀ ਦਵਾਈ ਕੱਲ ਨੂੰ ਲਾ ਦਾਂਗੇ, ਜਿਹੜੀ ਬਚ ਗਈ। ਜੇ ਕੋਈ ਮਾੜੀ ਮੋਟੀ ਰਹੇਗੀ ਹੈ
ਇਹਦੇ ਚ ਸਮੈਲ ਹੀ ਲੰਘ ਜੂਗੀ, ਸਮੈਲ ਲੰਘ ਜੂਗੀ।
ਨਾ, ਇਹ ਤਾਂ ਕਾਹਨੂੰ ਲੱਗਦੀ ਹੈਗੀ।
ਪਾਣੀ ਘੱਟ ਪਾ ਲੈਂਦੀ।
ਪਾਣੀ ਉਹਨੇ ਦੋ ਤਿੰਨ ਲੀਟਰ ਕਿਹਾ ਸੀ ਵੀ ਗਲਾਸ ਉਹ ਹੋਵੇ, ਅੱਧਾ ਕੁ ਗਲਾਸ ਦਵਾਈ ਦਾ। ਜੇ ਕੋਈ ਰਹੇਗੀ ਚਿਚੜੀ ਤਾਂ ਆਪਾਂ ਕੱਲ ਨੂੰ ਲਾ ਲਾਂਗੇ ਦੁਬਾਰੇ,
ਹਾਂ ਫਿਰ
ਦੋ ਦਿਨ ਲਾ ਲਾਂਗੇ। ਹੁਣ ਮੈਂ ਧੋ ਦੇਣੀ ਆ ਗੱਦਿਆਂ ਦੇ ਕਵਰ। ਹੁਣ ਆਪਾਂ ਚੱਕ ਦਿਆਂਗੇ ਗੱਦੇ। ਸਵੇਰ ਦੇ ਪਏ ਸੀ ਧੁੱਪ 'ਚ, ਉਧਰੋਂ ਸੁਭਾਅ ਚੋਂ ਕੱਢੇ ਸੀ ਆਪਣੇ, ਪੇਟੀਆਂ ਦੇ ਉੱਤੇ ਰੱਖੇ ਹੋਏ ਸੀ। ਤੇ ਆਪਾਂ ਤਿੰਨ ਚਾਰ ਗੱਦੇ ਹੋਰ ਰੱਖ ਰੱਖੇ ਨੇ ਘਰੇ, ਵੀ ਕਦੇ ਜ਼ਰੂਰਤ ਪੈ ਜਾਂਦੀ ਹੈ, ਚੱਲ ਹਨਾ ਲੋੜ ਪੈ ਜਾਂਦੀ ਹੈ, ਵੀ ਆਪਾਂ ਲਿਆ ਰੱਖੇ ਨੇ। ਇਹਨਾਂ ਦੇ ਕਵਰ ਚਾੜਾਂਗੇ ਫਿਰ।
ਟਾਵਰ ਵੇਲੇ ਦੇ ਲਿਆਂਦੇ ਹੋਏ ਨੇ ਤਾਂ ਜਦੋਂ ਟਾਵਰਾਂ ਤੇ ਕੰਮ ਕਰਦੇ ਤੇ।
ਹਾਂ, ਉਦੋਂ ਹਾਂ ਟਾਵਰਾਂ ਦਾ ਕੰਮ ਕਰਦੇ ਹੁੰਦੇ ਸੀ, ਕਿਉਂਕਿ ਇਹਨਾਂ ਨੂੰ ਰਾਤ ਨੂੰ ਉਹ ਹੋ ਜਾਂਦਾ ਗਾ। ਕਈ ਵਾਰ ਰਾਤ ਇਹਨਾਂ ਨੂੰ ਟਾਵਰਾਂ ਦੀ ਕੱਟਣੀ ਪੈ ਜਾਂਦੀ ਸੀ ਜਿੱਥੇ ਕੰਮ ਕਰਦੇ ਹੁੰਦੇ ਤੇ ਬਾਹਰੇ ਰਹਿੰਦੇ ਹੁੰਦੇ ਸੀ। ਫਿਰ ਉਦੋਂ ਆਹ ਚਾਰ ਪੰਜ ਉਹ ਲਿਆਂਦੇ ਸੀ, ਗੱਦੇ ਲਿਆਂਦੇ ਤੇ ਉਹਨਾਂ ਦੇ ਪਏ ਨੇ। ਇਹ ਫਤਿਹਗੜ੍ਹ ਸਾਹਿਬ ਲਾ ਕੇ ਆਉਂਦੇ ਹੁੰਦੇ ਸੀ ਟਾਵਰ, ਤੇ ਉੱਥੇ ਗੁਰਦੁਆਰਾ ਸਾਹਿਬ 'ਚ ਹੀ ਰਹਿੰਦੇ ਹੁੰਦੇ ਸੀ ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ ਗਾ ਸਾਹਿਬਜ਼ਾਦਿਆਂ ਦਾ।
ਹਾਂ
ਤੇ ਜਦੋਂ ਉੱਥੇ ਰਹਿੰਦੇ ਹੁੰਦੇ ਸੀ ਫਿਰ ਉਹ ਉੱਥੇ ਗੱਦੇ ਲਿਆਂਦੇ, ਉੱਥੇ ਤੰਬੂ ਲਾ ਕੇ ਰਹਿ ਜਾਂਦੇ, ਤੇ ਉਹ ਤਾਂ ਕੋਈ ਕਮਰਾ ਨਹੀਂ ਮਿਲਦਾ ਸੀ। ਤੇ ਇਹਨਾਂ ਟਾਵਰ ਲਾਉਂਦੇ ਹੁੰਦੇ ਨੇ, ਉੱਥੇ ਰਾਤ ਕੱਟਦੇ, ਚਾਰ ਪੰਜ ਦਿਨ ਰਹਿੰਦੇ। ਤੇ ਉਹ ਥਾਪਾ ਕਿੱਥੇ ਅਗਲੇ ਮੈਂ ਉਹ ਕਰਾਂ ਧੋਵਾਂ।
ਝਾੜੀਆਂ ਜੀ।
ਕੋਈ ਨੀ। ਅੱਗੇ ਥਾਪੇ ਨਾਲ ਕੱਪੜੇ ਧੋਂਦੇ ਹੁੰਦੇ ਸੀ, ਕਿਸੇ ਦੇ ਮਸ਼ੀਨਾਂ ਨਹੀਂ ਹੁੰਦੀਆਂ ਸੀ। ਹੁਣ ਹੱਡ ਵੀ ਫੁੱਲੇ ਜਿਹੇ ਹੋ ਗਏ, ਕਿਸੇ ਤੋਂ ਨਹੀਂ ਧੋਤੇ ਜਾਂਦੇ ਕੱਪੜੇ।
ਮੈਂ ਤਾਂ ਪਹਿਲਾਂ ਤਾਂ ਮੈਨੂੰ ਐਂ ਸੀ, ਮੈਂ ਕਿਹਾ ਚੱਲ ਮਸ਼ੀਨ 'ਚ ਪਾ ਕੇ ਧੋ ਦੂੰਗੀ, ਫਿਰ ਮੈਂ ਕਿਹਾ ਚੱਲ ਇੱਥੇ ਧੋ ਦਾਂਗੀ, ਫਿਰ ਉੱਧਰ ਚੱਕ ਕੇ ਲੈ ਕੇ ਜਾਊਂ, ਫਿਰ ਉੱਧਰ ਲਿਆਉਂਗੀ। ਇੰਨੇ ਚ ਇੰਨੀ ਉਹ ਨਹੀਂ ਹੁੰਦੀ ਹੈਗੀ, ਐਂ ਵੀ ਨਿਖਰ ਜਾਂਦੇ ਨੇ ਛੇਤੀ, ਜ਼ਿਆਦਾ ਮੈਲ ਜੀ ਨਹੀਂ ਹੁੰਦੀ ਹੈਗੀ, ਰੇਸ਼ਮੀ ਜੀ ਨਹੀਂ। ਪਾਪਾ ਬਾਈ ਆਪਣੇ।
ਨਾ ਨਾ।
ਅੱਛਾ, ਬਣ ਗਿਆ ਆਪਣੇ ਭਾਈ। ਆ ਦੂਜਾ ਟੱਬ ਲਿਆ ਕੇ ਦੇ ਮਾਂ, ਇੱਕ ਆ ਦੂਜਾ ਟੱਬ ਲਿਆ ਦੇ। ਚੰਗਾ।
ਸੈਬੂ ਕਿੱਥੇ ਵਗ ਗਿਆ?
ਸਾਹਿਬ ਜੀ ਉਹ ਟਿਊਸ਼ਨ ਤੇ ਬਾਕੀ
ਕਿੰਨੇ ਵਜੇ ਆਉਂਦਾ?
ਉਹ ਆਊਗਾ ਛੇ ਸਾਢੇ ਛੇ ਵਜੇ, ਕਈ ਵਾਰ ਤਾਂ ਸੱਤ ਵਜੇ ਆਉਂਦਾ। ਘਰ ਦੇ ਬੰਦਨ ਫਿਰ ਉਹਦਾ ਕੋਠੇ ਤੇ ਤਾਰ ਬੰਨੀ ਹੋਈ ਆ ਮਾਂ ਨਾ, ਰੱਸੀ ਚ ਖੋਲਿਆ ਹੀ। ਅੱਛਾ, ਮੈਂ ਉਹ ਤਾਂ ਮਗਰ ਜੇ ਸੁੱਕਣੇ ਪਾਏ ਹੋਣੇ। ਇੱਧਰਲੇ ਕੋਠੇ ਦੀ ਆ ਉਹ ਰੱਸੀ ਬੰਨੀ ਹੋਈ ਆ, ਮੈਂ ਕਿਹਾ ਪਤਾ ਨੀ ਮੰਮੀ ਨੇ ਖੋਲਤੀ, ਕਹਿੰਦੀ ਬੰਨੀ ਹੋਈ ਆ। ਇੱਧਰ ਮੰਮੀ ਕੋਠੇ ਤੇ ਗੋਹਾ ਪੁੱਛਣ ਲੱਗ ਗਈ। ਇੱਕ ਵਾਰ ਨਹੀਂ ਉਹ ਕਰ ਮੈਂ ਪਾਣੀ ਛੱਡ ਦੂੰ। ਲੈ ਬਸ ਬਸ, ਬੜਾ ਦੇਖ ਕੇ ਕਿਤੇ ਚ ਪੈਰ ਫਸ ਗਏ ਲੱਕੜ ਦੇ। ਧਿਆਨ ਜਾਓ ਟੈਂਕ ਵਾਲੇ ਤਾਂ ਰੱਖੀ ਇਹਦਾ ਥੱਲੇ ਲੱਗ ਜਾਣਾ, ਰੱਸੀ ਜੀ ਨਹੀਂ ਹੋਈ ਆ, ਲੱਕੜੀਆਂ ਨਾ ਬਚ ਜਾਣ ਕਿਸੇ। ਚੱਲ ਇਹਦਾ ਕੱਸ ਕੇ ਜੀ ਬੰਨਣ ਵਾਲੀ ਆ ਰੱਸੀ, ਪੋਲੀ ਜੀ ਬੰਨੀ ਹੋਈ ਆ ਤੇ ਤਾਰ ਜੀ ਬਣਾਵਾਂਗੇ ਵਧੀਆ ਜੀ। ਜੇ ਕਿਤੇ ਇੱਧਰ ਹੁੰਦੇ, ਇੱਧਰ ਵੀ ਕੱਪੜਾ ਲੀੜਾ ਹੱਥ ਨਾਲ ਧੋਤਾ ਜਾਂਦਾ, ਉਹ ਹੋ ਜੂ। ਚੱਲ ਵਧੀਆ ਬੰਨੀ ਜਾਓ, ਆਪਦਾ ਥੱਲੇ ਨਾ ਲੱਗਣ ਲੱਗ ਜਾਣੇ, ਹੁੰਦਾ ਐ ਹੈਗਾ ਅੜ ਕੇ ਇੱਧਰ ਵਗ ਜਾਣੇ ਹੋ ਜਾਣਗੇ। ਧੁੱਪ ਬਹੁਤ ਪੈਂਦੀ ਆ ਕਿੱਥੇ, ਮੈਂ ਕਿਹਾ ਮਸ਼ੀਨ ਚ ਸੁਕਾਵਾਂਗੇ ਹੁਣ ਇਹਨਾਂ ਦੀ ਖਾਤਰ।
ਹੋ ਗਏ ਦੋ ਘੰਟੇ ਹੋ ਗਏ ਦਵਾਈ ਲੱਗੀ ਨੂੰ ਮਾਰ ਕੇ, ਤੇ ਹੁਣ ਆਪਾਂ ਨਵਾ ਦੇਣੇ ਆਗੇ। ਤੇ ਦੋ ਘੰਟੇ ਬਾਅਦ ਕਿਹਾ ਸੀ ਵੀ ਦੋ ਘੰਟੇ ਬਾਅਦ ਨਵਾ ਦਿਓ, ਦੋ ਘੰਟੇ ਹੋ ਗਏ ਆਪਣੇ ਪੂਰੇ, ਤੇ ਇੰਨੇ ਆਪਣੇ ਉਧਰੋਂ ਨਿਬੜ ਗਏ ਕੰਮ ਜਿਹੜੇ ਕਰਨ ਵਾਲੇ ਤੇ। ਹੁਣ ਨਵਾ ਦੇਣੇ ਆ ਆਪਾਂ ਮੈਂ ਨੂੰ। ਉਹ ਇਹ ਦਵਾਈ ਲੜਦੀ ਤਾਂ ਹੈ ਨਹੀਂ, ਪਤਾ ਨਹੀਂ ਕਦੋਂ ਮੈਂ ਇਸਨੇ ਕੱਖ ਨਹੀਂ ਖਾਦੇ ਹਨਾ।
ਹਾਂ, ਕੱਖ ਪਤਾ ਨਹੀਂ ਕੱਖ ਨਹੀਂ ਖਾਦੇ ਅੱਜ ਇਹਨੇ।
ਪਾਣੀ ਵੀ ਨਾ ਤਿਹਾਈ ਹੋਵੇ, ਪਾਣੀ ਪਿਆ ਕੇ ਦੇਖਦੇ ਆ।
ਪਤਾ ਨਹੀਂ ਪਾਣੀ ਵੀ ਤੇ ਹੈ ਹੀ ਹੋਣੀ ਮੈਨੂੰ ਤਾਂ ਲੱਗਦਾ।
ਉਹ ਤੜਕੇ ਵੀ ਲੇਟ ਉੱਠਿਆ ਆਇਆ ਸੀ, ਹੁਣ ਕਾਹਨੂੰ ਹੋਊਗਾ।
ਪਾਣੀ ਪੀਂਦੇ ਸੀ ਤਾਂ ਹੀ ਨਹੀਂ ਖਾਂਦੇ ਕੱਖ।
ਓ ਆਪਾਂ ਨਵਾ ਦੇਣਾ ਵਧੀਆ।
ਇਹ ਸਮਾਨ ਸਿਰਫ ਫਾਰਮ ਦੇ ਵਿੱਚੋਂ ਹੀ ਮਿਲਣਾ ਹੈ। ਬਾਹਰੋਂ ਬੱਚੇ ਪੈਸੇ ਨਹੀਂ ਲੈ ਸਕਦੇ। ਤੇ ਸਟੀਲ ਦੇ ਨਵੇਂ ਭਾਂਡੇ ਲੈ ਲਓ ਭਾਈ, ਚੰਗੀ ਵਾਲੇ ਬਾਲ ਵੇਚ ਲਓ, ਬਾਲ ਵੇਚ ਲਓ ਭਾਈ।
ਬਹੁਤ ਵਧੀਆ ਦਵਾਈ ਹੈਗੀ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੱਲ। ਤੇ ਪਹਿਲਾਂ ਵਾਲੀ ਹਲੇ ਦਵਾਈ ਇੰਨੀ ਵਧੀਆ ਨਹੀਂ ਸੀ, ਐਤਕੀ ਹਲੇ ਵਧੀਆ ਲੱਗਦੀ ਆ ਮੈਨੂੰ। ਤੇ ਨਾਲ ਦੀ ਨਾਲ ਚਿਚੜੀਆਂ ਥੱਲੇ ਝੜ ਜਾਂਦੀਆਂ ਨੇ ਪਸ਼ੂਆਂ ਦੇ। ਮੈਂ ਪਸ਼ੂਆਂ ਨੂੰ ਨਹੀਂ ਕੋਈ ਤਕਲੀਫ ਹੈਗੀ, ਇੰਨੀ ਤੇਜ਼ ਨਹੀਂ ਹੈਗੀ ਦਵਾਈ। ਪਸ਼ੂਆਂ ਨੂੰ ਕੋਈ ਨੁਕਸਾਨ ਵੀ ਨਹੀਂ ਹੈਗਾ ਜੇ ਜੀਭ ਨਾਲ ਚੱਟ ਲੈਣਾ, ਤੇ ਪਸ਼ੂ ਚੱਟ ਵੀ ਲੈਂਦੇ ਨੇ ਕਈ ਵਾਰ ਪਿੰਡੇ ਤੇ ਲੱਗੀ ਹੋਵੇ, ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਇਹ ਦਵਾਈ ਦਾ। ਬਹੁਤ ਵਧੀਆ ਦਵਾਈ ਹੈਗੀ ਇਹ। ਉਹ ਆਪਣਾ ਸਾਰਾ ਕੁਝ ਦਿਓਰ ਤੋਂ ਲੈਂਦਾ ਗਾ ਦਵਾਈ, ਜਿਹੜਾ ਭਾਈ ਵੇਚਣ ਆਉਂਦਾ ਗਾ। ਪਹਿਲਾਂ ਵੀ ਆਪਾਂ ਕੱਟੇ ਦੇ ਲਾ ਕੇ ਵੇਚੀ ਸੀ ਦਵਾਈ, ਬਹੁਤ ਵਧੀਆ ਸੀ। ਤੇ ਆਪਾਂ ਦੂਜੀ ਵਾਰ ਲਈ ਜਾਂਦੀ ਇਹ ਦਵਾਈ। ਪੀਲਾ ਪਾਣੀ ਫਿਰ ਮੈਂ ਹੱਥ ਨੂੰ ਪਿਆਉਂਗੀ। ਹੋ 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 ਜਾ ਹੋ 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 ਜਾ। ਆਹ ਕੱਟ ਕੇ ਫੇਰ ਬਣਾ ਲਾਂਗੇ। ਡੱਬੀ ਚ ਤੇਲ।